ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube ਚੈਨਲ ਦੇ ਉੱਤੇ। ਸੋ ਮੇਰੇ ਵੱਲੋਂ ਤੇ ਪੂਰੀ ਦੀ ਪੂਰੀ Punjab PCS ਅੱਡਾ ਦੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਹਾਡੇ ਇਹ ਦਿਨ ਕਾਫੀ ਕਲੋਜ਼ ਨੇ, ਖਾਸ ਕਰ ਜਿੰਨੇ ਵੀ ਸਰਕਾਰੀ ਦਿਨ ਹੁੰਦੇ ਆ, ਕਿਉਂਕਿ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦਿਨਾਂ ਨੂੰ ਬਹੁਤ ਵਧੀਆ ਲੈਵਲ ਤੇ ਸੈਲੀਬ੍ਰੇਟ ਕਰਨਾ ਆ, ਜਾਂ ਇਹਨਾਂ ਦਿਨਾਂ ਨੂੰ ਆਰਗੇਨਾਈਜ਼ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਉੱਤੇ ਆ ਸਕਦੀ ਹੈ। ਲੇਕਿਨ ਉਹਦੇ ਲਈ ਪਹਿਲਾਂ ਪੜ੍ਹਨਾ ਪੈਣਾ ਆ, ਐਗਜ਼ਾਮ ਕਲੀਅਰ ਕਰਨੇ ਪੈਣੇ ਆ, ਫਿਰ ਜਾ ਕੇ ਕਿਤੇ ਇਹ ਵਾਲੇ ਦਿਨ ਦੇਖਣ ਨੂੰ ਸਾਨੂੰ ਮਿਲਦੇ ਆ। ਸੋ ਮੈਂ ਹਮੇਸ਼ਾ ਰੱਬ ਅੱਗੇ ਦੁਆ ਕਰਦਾ ਨਾ ਵੀ ਜਿਹੜੀ ਵੀ ਸਰਕਾਰੀ ਛੁੱਟੀ ਆਉਂਦੀ ਹੈ, ਜਿਹੜਾ ਬੱਚਾ ਕਿਸੇ ਸਰਕਾਰੀ ਪੇਪਰ ਦੀ ਤਿਆਰੀ ਕਰਦਾ ਆ, ਉਹ ਜਿਹੜੀ ਅਗਲੇ ਸਾਲ ਸਰਕਾਰੀ ਛੁੱਟੀ ਆਉਣੀ ਉਹਦੇ ਲਈ ਇੱਕ ਛੁੱਟੀ ਹੋਵੇ ਜਾਂ ਉਹਦੇ ਲਈ ਇੱਕ ਜ਼ਿੰਮੇਵਾਰੀ ਹੋਵੇ, ਆਮ ਦਿਨ ਉਹ ਨਾ ਹੋਵੇ। ਜਿਵੇਂ ਇਸ ਵਾਰ ਤੁਹਾਡੇ ਲਈ ਰਿਪਬਲਿਕ ਡੇ ਹੈਗਾ ਆ, 26 ਜਨਵਰੀ ਹੈਗੀ ਆ, ਬਚਪਨ ਤੋਂ ਆਦਤ ਪਈ ਹੈ 26 ਜਨਵਰੀ ਕਹਿਣ ਦੀ, ਸੋ ਉਹ ਰਿਪਬਲਿਕ ਡੇ ਕਹਿਣ ਦੀ ਕੋਸ਼ਿਸ਼ ਕਰ ਰਹੇ ਆਪਾਂ। ਸੋ ਅਗਲਾ ਰਿਪਬਲਿਕ ਡੇ ਤੁਹਾਡੇ ਲਈ ਆਮ ਨਾ ਹੋਵੇ, ਤੁਹਾਡੇ ਲਈ ਖਾਸ ਹੋਵੇ, ਤੁਹਾਡੇ ਉੱਤੇ ਕਿਸੇ ਤਹਿਸੀਲ ਦੀ, ਕਿਸੇ ਏਰੀਆ ਦੀ ਜ਼ਿੰਮੇਵਾਰੀ ਹੋਵੇ ਕਿ ਉੱਥੋਂ ਦੇ ਕਿਸੇ ਖਾਸ ਵੱਡੇ ਅਫਸਰ ਨੇ ਜਾਂ ਕਿਸੇ ਪਬਲਿਕ ਰਿਪਰੈਜ਼ੈਂਟੇਟਿਵ ਜਿਹੜੇ ਹੁੰਦੇ ਉਹਨਾਂ ਨੇ ਰਿਪਰੈਜ਼ੈਂਟੇਟਿਵ ਉਹਨਾਂ ਨੇ ਆਉਣਾ ਆ ਤੇ ਤੁਹਾਨੂੰ ਉਹ ਪੂਰੇ ਦਾ ਪੂਰਾ ਪ੍ਰੋਗਰਾਮ ਆਰਗੇਨਾਈਜ਼ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੋਵੇ। ਸੋ ਇਦਾਂ ਦਾ ਕੋਈ ਦਿਨ ਜ਼ਰੂਰ ਆਵੇ। ਚਲੋ ਅੱਗੇ ਚੱਲਦੇ ਆਪਾਂ। ਸੋ I hope ਤੁਹਾਨੂੰ ਵਧਾਈਆਂ ਮਿਲ ਗਈਆਂ, ਤੁਸੀਂ ਵਧਾਈਆਂ ਐਕਸੈਪਟ ਵੀ ਜ਼ਰੂਰ ਕਰ ਲਈਆਂ ਹੋਣਗੀਆਂ। ਸੋ ਖਾਸ ਕੀ ਇਸ ਦਿਨ ਦੇ ਉੱਤੇ, ਜੋ ਇਸ ਵਾਰ 2025 ਦੇ ਵਿੱਚ ਪ੍ਰੀਲਿਮਸ ਦਾ ਐਗਜ਼ਾਮ ਹੋਇਆ Punjab PCS ਦਾ, ਤੇ ਉਹਦਾ ਹੁਣ ਮੇਨਸ ਸਾਨੂੰ ਜਿਹੜਾ ਹੈਗਾ ਉਹ 1 ਅਪ੍ਰੈਲ ਤੋਂ ਵੇਖਣ ਨੂੰ ਮਿਲ ਰਿਹਾ ਆ, ਜੋ ਕਿ ਆਲਰੇਡੀ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ PPSC ਦੁਆਰਾ। ਬਹੁਤ ਸਾਰੇ ਬੱਚਿਆਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ, ਹਜੇ ਬਹੁਤ ਸਾਰੇ ਬੱਚੇ ਡਾਊਟ ਦੇ ਵਿੱਚ ਨੇ ਵੀ ਸਰ ਕਿੱਦਾਂ ਕਰੀਏ। ਮੇਰੇ ਨਾਲ ਰੋਜ਼ ਕਾਫੀ ਸਾਰੇ ਬੱਚੇ ਇਦਾਂ ਦੇ ਗੱਲ ਕਰਦੇ ਜਿਹੜੇ ਕੌਨਫੀਡੈਂਸ ਨਹੀਂ ਕਹਿੰਦੇ ਬਿਲਡ ਹੋ ਰਿਹਾ, ਬਾਕੀ ਓਕੇ ਆ ਲੇਕਿਨ ਕੌਨਫੀਡੈਂਸ ਦੀ ਕਮੀ ਲੱਗ ਰਹੀ ਹੈ। ਸੋ ਉਹਨਾਂ ਬੱਚਿਆਂ ਦੇ ਲਈ, ਉਹਨਾਂ ਨੇ ਹਜੇ ਤਿਆਰੀ ਨਹੀਂ ਸ਼ੁਰੂ ਕੀਤੀ, ਉਹ ਗੱਲਬਾਤ ਕਰ ਰਹੇ ਨੇ। ਚਲੋ ਬਾਈ ਆਪਦੀ ਜਿੰਨੀ ਜਲਦੀ ਹੋ ਸਕਦਾ ਤਿਆਰੀ ਸਟਾਰਟ ਕਰੋ। ਕੋਈ ਸਾਡੇ ਲਾਇਕ ਸੇਵਾ ਹੋਵੇ, ਸਾਡੇ ਨਾਲ ਗੱਲਬਾਤ ਕਰਨੀ ਹੈ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਹੁਣ ਆਪਾਂ ਮੇਨ ਆਪਣੇ ਜੋ ਅੱਜ ਦਾ ਇਸ ਵੀਡੀਓ ਦਾ ਮੋਟਿਵ ਉਹ ਕੀ ਹੈ ਕਿ ਰਿਪਬਲਿਕ ਡੇ ਦੇ ਮੌਕੇ ਦੇ ਉੱਤੇ ਜੋ ਆਪਣਾ ਮੇਨਸ ਦਾ ਬੈਚ ਉਹਦਾ ਪ੍ਰਾਈਸ ਡ੍ਰੌਪ ਕੀਤਾ ਗਿਆ ਹੈ। ਜਿਨ੍ਹਾਂ ਨੇ ਐਡਮਿਸ਼ਨ ਲੈਣੀ ਹੈ ਉਹਨਾਂ ਲਈ ਬੜੇ ਫਾਇਦੇ ਵਾਲੀ ਗੱਲ ਹੈ। ਹੁਣ ਕਿੰਨਾ ਕੁ ਪ੍ਰਾਈਸ ਡ੍ਰੌਪ ਕੀਤਾ ਗਿਆ ਹੈ ਉਹ ਆਪਾਂ ਦੇਖ ਲੈਂਦੇ ਹਾਂ। ਸੋ ਅੱਗੇ ਵਧਣ ਤੋਂ ਪਹਿਲਾਂ PCS mains ਦੇ ਵਿੱਚ ਸਾਡੇ ਕੋਰ ਕੀ ਹੈ, ਮੈਂ ਪਹਿਲਾਂ ਆਪਣੇ ਬੈਚ ਬਾਰੇ ਕੁਝ ਦੱਸੂੰਗਾ ਤੁਹਾਨੂੰ ਵੀ ਸਾਡਾ ਕੋਰ ਹੈ ਕੀ ਆ, ਕਿਉਂ ਬੱਚੇ ਜੁਆਇਨ ਕਰ ਰਹੇ ਆ ਤੇ ਤੁਸੀਂ ਜੁਆਇਨ ਕਿਉਂ ਕਰਨਾ ਹੈ, ਉਹਦੇ ਬਾਰੇ ਮੈਂ ਡਿਟੇਲ ਦੇ ਵਿੱਚ ਦੱਸਣ ਜਾ ਰਿਹਾ। ਸੋ ਸਭ ਤੋਂ ਪਹਿਲੀ ਗੱਲ ਤਾਂ ਸਾਡੀ ਜਿਹੜੀ ਕਮਾਂਡ ਹੈਗੀ ਔਨ the content, ਸਾਡਾ ਜਿਹੜਾ ਕੰਟੈਂਟ ਹੈ ਉਹ ਬਹੁਤ ਵਧੀਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਹੈ। ਕੁਆਲਿਟੀ ਕੰਟੈਂਟ ਜਿਹੜਾ ਹੈਗਾ ਉਹ ਸਾਡੇ ਕੋਲ ਹੈ ਤੇ ਜਿਹੜਾ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਕੁਐਸਚਨ ਆਨਸਰ ਫਾਰਮ ਦੇ ਵਿੱਚ, ਮਤਲਬ ਜਿਹੜੇ ਟੌਪਿਕ ਆਲਰੇਡੀ ਅਸੀਂ ਪ੍ਰੋਪਰਲੀ ਰਿਸਰਚ ਕੀਤਾ PYQs PCS ਦੇ, UPSC ਦੇ, ਜੋ ਕਰੰਟ ਸਿਨੈਰੀਓ ਚੱਲ ਰਿਹਾ, ਤਿੰਨਾਂ ਨੂੰ ਕਲੱਬ ਕਰਕੇ ਜਿਹੜੇ ਜਿਹੜੇ ਟੌਪਿਕ ਦੇ ਵਿੱਚੋਂ ਜਿੱਦਾਂ ਦੇ ਕੁਐਸਚਨ ਬਣ ਸਕਦੇ ਉਸ ਤਰੀਕੇ ਦੇ ਕੁਐਸਚਨ ਤੁਹਾਨੂੰ ਦਿੱਤੇ ਆ। ਇੱਕ ਬੱਚਿਆਂ ਦਾ ਮਨ ਹੁੰਦਾ ਵੀ ਸਰ ਕੀ ਇੰਨਾ ਬਹੁਤ ਹੈ ਜੀ? ਹਾਂ, ਪਹਿਲਾਂ ਇੰਨਾ ਹੀ ਬਹੁਤ ਹੈ, ਮੈਨੂੰ ਲੱਗਦਾ ਨਹੀਂ ਵੀ ਇਦੋਂ ਬਾਅਦ ਸਾਨੂੰ ਜਾਣ ਦੀ ਲੋੜ ਹੈ। ਤੁਹਾਡੇ ਕੋਲ ਇਨਫੋਰਮੇਸ਼ਨ ਅੱਗੇ ਵੀ ਹੈਗੀ ਆ, ਹੋਰ ਇਨਫੋਰਮੇਸ਼ਨ ਦੇ ਰਹੇ ਆ, ਕੰਟੈਂਟ ਤੁਹਾਨੂੰ ਦੇ ਰਹੇ ਆ, ਇਦੋਂ ਬਾਹਰ ਜਾਣ ਦੀ ਲੋੜ ਨਹੀਂ ਹੋਊਗੀ। ਸੋ ਇਹਨੂੰ ਜ਼ਰੂਰ ਤੁਸੀਂ ਫੋਲੋ ਕਰ ਲਿਓ। ਦੂਜੇ ਨੰਬਰ ਦੇ ਉੱਤੇ ਡੇਲੀ ਆਨਸਰ ਰਾਈਟਿੰਗ। ਹੁਣ ਡੇਲੀ ਆਨਸਰ ਰਾਈਟਿੰਗ ਕਿੰਨੀ ਕੁ ਇੰਪੋਰਟੈਂਟ ਹੈ? ਸਾਨੂੰ ਆਦਤ ਪੈ ਜਾਂਦੀ ਹੈ ਤੇ ਆਨਸਰ ਲਿਖਣੇ ਕਿੱਦਾਂ ਦੇ ਆ, ਉਹ ਵੀ ਜ਼ਰੂਰ ਦੱਸੇ ਜਾਂਦੇ ਆ, ਕਿਉਂਕਿ ਐਗਜ਼ਾਮ ਦੇ ਵਿੱਚ ਅਸੀਂ ਲਿਖਣਾ ਉੱਥੇ। ਇਸ ਕਰਕੇ ਡੇਲੀ ਆਨਸਰ ਰਾਈਟਿੰਗ ਬਹੁਤ ਇੰਪੋਰਟੈਂਟ ਹੈ। ਤੁਹਾਡੇ ਕੋਲ ਜਿੰਨੀ ਮਰਜ਼ੀ ਇਨਫੋਰਮੇਸ਼ਨ ਆ, ਬਟ ਜੇ ਤੁਹਾਨੂੰ ਲਿਖਣਾ ਹੀ ਨਹੀਂ ਆਊਗਾ ਤਾਂ ਤੁਸੀਂ ਪੇਪਰ ਦੇ ਵਿੱਚ ਜਾ ਕੇ ਲਿਖ ਨਹੀਂ ਸਕਦੇ। ਸੋ ਇਸ ਕਰਕੇ ਡੇਲੀ ਆਨਸਰ ਰਾਈਟਿੰਗ ਬਹੁਤ ਜ਼ਰੂਰੀ ਹੈ। ਖਾਸ ਕਰਕੇ ਇਸ ਡੇਲੀ ਆਨਸਰ ਰਾਈਟਿੰਗ ਦੇ ਲਈ ਜੋ ਆਪਣੀ ਕਲਾਸ ਹੁੰਦੀ ਹੈ, ਜੋ ਕੰਟੈਂਟ ਕਲਾਸ ਹੈ, GS 1, 2, 3, 4 ਦੀ ਕਲਾਸ ਹੈ, ਉਹਦੇ ਵਿੱਚ ਤਾਂ ਜਿਹੜਾ ਪੜ੍ਹਾਇਆ ਜਾਂਦਾ, ਉਹਦੇ ਵਿੱਚ ਕੁਝ ਕੁਐਸਚਨ ਦਿੱਤੇ ਜਾਂਦੇ ਤੇ ਸਪੈਸ਼ਲੀ ਇੱਕ DSLA ਦੀ ਕਲਾਸ ਹੁੰਦੀ ਹੈ। DSLA ਯਾਨੀ ਕਿ ਡੇਲੀ ਲਾਈਵ ਆਨਸਰ ਰਾਈਟਿੰਗ ਦਾ daily session for live answer writing ਹੁੰਦਾ ਆ, ਜਿਹਦੇ ਵਿੱਚ ਜਤਿਨ ਸਰ ਤੁਹਾਨੂੰ ਪ੍ਰੋਪਰਲੀ ਕੁਝ ਕੁਐਸਚਨ ਦਿਖਾਉਂਦੇ ਆ, ਉਹਨਾਂ ਬਾਰੇ ਡਿਸਕਸ਼ਨ ਕਰਦੇ ਵੀ ਇਹਦਾ ਆਨਸਰ ਕਿੱਦਾਂ ਦਾ ਹੋ ਸਕਦਾ ਹੈ, ਤੇ ਤੁਹਾਨੂੰ ਡੇਲੀ 5 ਤੋਂ 6 ਕੁਐਸਚਨ ਲਿਖਣ ਨੂੰ ਦਿੱਤੇ ਜਾਂਦੇ ਆ। ਉਹਨਾਂ ਨੂੰ ਇਵੈਲੂਏਟ ਕਰਨ ਦੇ ਲਈ ਤੁਹਾਡੇ ਪੀਅਰ ਗਰੁੱਪ ਬਣਾਏ ਜਾਂਦੇ ਆ। ਤੁਸੀਂ ਪੰਜ ਪੰਜ ਦੇ, ਖਾਸ ਕਰਕੇ ਆਫਲਾਈਨ ਦਾ ਮੈਂ ਦੱਸ ਰਿਹਾ, ਆਨਲਾਈਨ ਦੀ ਗੱਲ ਨਹੀਂ। ਹਾਂ, ਆਨਲਾਈਨ ਦੇ ਵਿੱਚ ਤੁਸੀਂ ਉਹ ਆਨਸਰ ਜਿਹੜੇ ਹੈਗੇ ਸਾਨੂੰ ਉਹ ਸਬਮਿਟ ਕਰ ਸਕਦੇ ਹੋ ਤੇ ਤੁਸੀਂ ਪ੍ਰੋਪਰਲੀ ਉਹ ਆਨਸਰਾਂ ਦੀ ਇਵੈਲੂਏਸ਼ਨ ਹੋਣ ਤੋਂ ਬਾਅਦ ਤੁਹਾਨੂੰ ਫੀਡਬੈਕ ਵੀ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਟੈਸਟ ਸੀਰੀਜ਼ ਸਾਡੇ ਇਸ ਬੈਚ ਦਾ ਹਿੱਸਾ ਹੈ, ਜੋ ਸਾਡੇ ਮੇਨਸ ਦੇ 4 ਪਿਲਰ ਅਸੀਂ ਕਹਿੰਦੇ ਹਾਂ। ਟੈਸਟ ਸੀਰੀਜ਼ ਇਨਕਲੂਡ ਹੈ ਆਪਣੇ ਇਸ ਬੈਚ ਦੇ ਵਿੱਚ, ਜਿਹਦਾ ਪ੍ਰਾਈਸ ਡ੍ਰੌਪ ਹੋਇਆ ਹੈ, ਤੇ ਨਾਲ ਦੀ ਨਾਲ ਫੀਡਬੈਕ ਤੇ ਮੈਂਟਰਸ਼ਿਪ ਵੀ ਤੁਹਾਨੂੰ ਇਸ ਬੈਚ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਸੋ that ਕਿ ਬੱਚੇ ਆਪਣੀ ਆਨਸਰ ਰਾਈਟਿੰਗ ਨੂੰ ਇੰਪਰੂਵ ਕਰ ਸਕਣ, ਜਿਹੜੇ ਡਾਊਟ ਆ ਉਹ ਕਲੀਅਰ ਕਰ ਸਕਣ। ਚਲੋ ਜੀ, ਹੁਣ ਕੁਝ ਹੋਰ ਸਾਡੇ ਬੈਚ 'ਚ ਖਾਸ ਕੀ ਆ ਕਿ ਅਸੀਂ ਟੌਪਰਸ ਨਾਲ ਤੁਹਾਡੀ ਇੰਟਰੈਕਸ਼ਨ ਕਰਾਉਂਦੇ ਰਹਿੰਦੇ ਆ। ਪਹਿਲਾਂ ਵੀ ਕਰਾਈ ਆ ਆਨਲਾਈਨ ਬਹੁਤ ਸਾਰੇ ਬੱਚਿਆਂ ਦੇ, ਤੇ ਦੁਬਾਰਾ ਤੋਂ ਵੀ ਤੁਹਾਨੂੰ ਇੰਟਰੈਕਸ਼ਨ ਦੇਖਣ ਨੂੰ ਮਿਲੂਗੀ ਆਉਣ ਵਾਲੇ ਦਿਨਾਂ ਦੇ ਵਿੱਚ। 3 ਲੈਵਲ ਅਪਰੋਚ ਅਸੀਂ ਆਨਸਰ ਰਾਈਟਿੰਗ ਦੀ ਲੈ ਕੇ ਚੱਲਦੇ, ਸਾਡੀ ਇਹ ਵੀ ਖਾਸੀਅਤ ਹੈਗੀ ਆ। ਮੇਨਸ ਟੈਸਟ ਸੀਰੀਜ਼ ਇਨਕਲੂਡ ਹੈ, ਜਿਹਦੇ ਵਿੱਚ ਕਿ 27 ਯਾਨੀ ਕਿ 27, ਸੌਰੀ 26, ਨਾਟ 27, 26 ਸਾਨੂੰ ਟੈਸਟ ਵੇਖਣ ਨੂੰ ਮਿਲਦੇ ਆ, ਜਿਹਦੇ ਵਿੱਚ ਸੈਕਸ਼ਨ ਟੈਸਟ ਹੈਗੇ ਆ, FLTs ਹੈਗੇ ਨੇ, ਸਾਰੇ ਤਰੀਕੇ ਦੇ ਟੈਸਟ ਸਾਨੂੰ ਵੇਖਣ ਨੂੰ ਮਿਲਦੇ ਆ। ਇਹਦੇ ਨਾਲ ਨਾਲ ਸਾਡੀ ਮੇਨ ਅਪਰੋਚ ਹੈਗੀ ਆ DS ਆਪਣੇ ESL ਦੇ ਉੱਤੇ, ਯਾਨੀ ਕਿ ਐਸੇ ਦੇ ਉੱਤੇ, ਸਟੈਟਸ ਦੇ ਉੱਤੇ ਤੇ ਲੈਂਗੁਏਜ ਦੇ ਉੱਤੇ। ਲੈਂਗੁਏਜ ਦੇ ਵਿੱਚ ਪੰਜਾਬੀ ਐਂਡ ਇੰਗਲਿਸ਼ ਆ ਜਾਂਦਾ ਹੈ। ਨਾਰਮਲੀ ਬੱਚਾ ਇਹਨਾਂ ਤਿੰਨ ਚੀਜ਼ਾਂ ਨੂੰ ਇਗਨੋਰ ਕਰਕੇ ਚੱਲਦਾ, ਜਿਹਦੇ ਕਰਕੇ ਰੈਂਕ ਨਹੀਂ ਵਧੀਆ ਆਉਂਦਾ। ਸੋ ਸਾਡੀ ਸਪੈਸ਼ਲ ਅਪਰੋਚ ਹੈ ਪ੍ਰੋਪਰਲੀ ਪੰਜਾਬੀ ਬਹੁਤ ਵਧੀਆ ਤਰੀਕੇ ਨਾਲ ਕਲਾਸਾਂ ਚੱਲ ਰਹੀਆਂ ਨੇ। ਸਟੈਟਸ ਦੀਆਂ ਕਲਾਸਾਂ ਬਹੁਤ ਜਲਦੀ ਸ਼ੁਰੂ ਹੋਣ ਵਾਲੀਆਂ ਨੇ 2-4 ਦਿਨਾਂ ਦੇ ਵਿੱਚ ਹੀ। ਇਹਦੇ ਨਾਲ ਨਾਲ ਇੰਗਲਿਸ਼ ਦੀਆਂ ਕਲਾਸਾਂ ਤੁਹਾਨੂੰ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਵੇਖਣ ਨੂੰ ਮਿਲ ਜਾਣਗੀਆਂ, ਤੇ ਬਾਕੀ ਜਿਹੜੀਆਂ ਹੈਗੀਆਂ ਉਹ GS ਦੀਆਂ ਕਲਾਸਿਸ ਚੱਲੀ ਜਾ ਰਹੀਆਂ ਨੇ। ਜਿਹੜੀਆਂ ਪੁਰਾਣੀਆਂ ਕਲਾਸਿਸ ਉਹ ਰਿਕਾਰਡਡ ਹੋਣਗੀਆਂ, ਨਵੀਆਂ ਕਲਾਸਿਸ ਤੁਹਾਨੂੰ ਜਿਹੜੀਆਂ ਉਹ ਲਾਈਵ ਦੇ ਵਿੱਚ ਵੀ ਵੇਖਣ ਨੂੰ ਮਿਲ ਜਾਂਦੀਆਂ ਨੇ। ਹੁਣ ਸ਼ਡਿਊਲ ਦੀ ਗੱਲ ਕਰ ਲਈਏ, ਸਾਡਾ ਸ਼ਡਿਊਲ ਕੀ ਹੈ? ਜੋ ਆਪਣੀਆਂ ਕਲਾਸਿਸ ਨੇ, ਇੱਕ ਤਾਂ DSL ਦੀ ਸਵੇਰੇ ਕਲਾਸ ਹੁੰਦੀ ਹੈ 10:30 ਤੋਂ ਲੈ ਕੇ 12 o'clock ਤੱਕ, ਯਾਨੀ ਕਿ ਸਵੇਰੇ ਇੱਕ 10:30 ਤੋਂ ਲੈ ਕੇ 12 ਵਜੇ ਤੱਕ ਪਹਿਲੀ ਕਲਾਸ ਸਾਡੀ ਵੇਖਣ ਨੂੰ ਮਿਲਦੀ ਹੈ, ਜਿਹੜੀ DSL ਦੀ ਹੁੰਦੀ ਹੈ, ਜਿਹਦੇ ਵਿੱਚ ਜਤਿਨ ਸਰ ਤੁਹਾਨੂੰ ਪ੍ਰੋਪਰਲੀ ਕੁਝ ਕੁਐਸਚਨਸ ਦਿੰਦੇ ਨੇ ਤੇ ਉਹਨਾਂ ਦੇ ਉੱਤੇ ਡਿਸਕਸ਼ਨ ਹੁੰਦੀ ਹੈ। ਉਦੋਂ ਬਾਅਦ ਜਿਹੜੀ ਸੈਕੰਡ ਕਲਾਸ ਹੈ, that is 12:30 to ਲਗਭਗ 3 PM ਤੱਕ ਚੱਲਦੀ ਹੈ, ਜੋ GS ਦੀਆਂ ਨੇ। ਇਹਦੇ ਵਿੱਚ ਅਸੀਂ ਆਲਰੇਡੀ GS 1 ਦੇ ਕਾਫੀ ਟੌਪਿਕ ਕੰਪਲੀਟ ਕਰ ਚੁੱਕੇ ਹਾਂ, GS 2 ਕਾਫੀ ਕੰਪਲੀਟ ਹੋ ਚੁੱਕਾ ਹੈ। ਹੁਣ ਆਪਾਂ GS 1 ਦਾ ਹੀ ਜੋ ਪੰਜਾਬ ਹਿਸਟਰੀ ਵਾਲਾ ਪਾਰਟ ਹੈ, ਉਹ ਬਹੁਤ ਜਲਦ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕਰਾਂਗੇ। ਇਸੇ ਟਾਈਮ ਦੇ ਉੱਤੇ, ਇਸੇ ਟਾਈਮ ਸਲੋਟ ਦੇ ਵਿੱਚ ਅਸੀਂ ਅਲਟਰਨੇਟਿਵ ਤੇ ਸਟੈਟਸ ਨੂੰ ਲੈ ਕੇ ਆ ਰਹੇ ਹਾਂ। ਇੱਦਾਂ ਹੀ ਜੋ GS4 ਹਜੇ ਆਪਾਂ ਸ਼ੁਰੂ ਕਰਨਾ, GS4 ਆਪਾਂ ਹਜੇ ਸ਼ੁਰੂ ਨਹੀਂ ਕੀਤਾ, ਲੇਕਿਨ ਇਹ ਵਾਲੇ ਕਾਫੀ ਸਾਰੇ ਕੰਪੋਨੈਂਟ ਕੰਪਲੀਟ ਹੋ ਚੁੱਕੇ ਆ। GS4 ਬੜੀ ਜਲਦੀ ਸ਼ੁਰੂ ਹੋਣ ਜਾ ਰਿਹਾ ਹੈ।
ਕਿਉਂਕਿ ਇੱਕ ਹੁੰਦਾ ਵੀ ਸਡਨਲੀ ਸਾਰਾ ਸਿਲੇਬਸ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ, ਸਾਡਾ ਉਹਦੇ ਨਾਲੋਂ ਹਟ ਕੇ ਇਹ ਆ ਵੀ ਤੁਹਾਨੂੰ ਲਿਖਣਾ ਵੀ ਆਉਣਾ ਚਾਹੀਦਾ ਹੈ। ਸੋ ਜਿਹੜਾ ਅਸੀਂ ਡੇਲੀ ਆਨਸਰ ਰਾਈਟਿੰਗ 1.5-2 ਘੰਟੇ ਦੇ ਦਿੰਦੇ ਆ, ਜੇ ਅਸੀਂ ਇਹ ਨਾ ਦਈਏ ਤਾਂ ਸ਼ਾਇਦ ਅਸੀਂ ਸਿਲੇਬਸ ਨੂੰ ਕੰਪਲੀਟ ਕਰ ਦਿੰਦੇ, ਬਟ ਸਾਨੂੰ ਪਤਾ ਹੈ ਕਿ ਆਨਸਰ ਪੇਪਰ 'ਚ ਲਿਖਣਾ ਆ। ਮੇਰੇ ਕੋਲ ਜਿੰਨਾ ਮਰਜ਼ੀ ਕੰਟੈਂਟ ਹੋਵੇ, ਜੇ ਮੈਨੂੰ ਆਨਸਰ ਨਹੀਂ ਲਿਖਣਾ ਆਇਆ ਤਾਂ ਮੈਂ ਪੇਪਰ ਦੇ ਵਿੱਚ ਕੁਝ ਵੀ ਨਹੀਂ ਕਰ ਸਕਦਾ ਜਾਂ ਕਰ ਸਕਦੀ। ਸੋ ਇਹਦੇ ਲਈ DSL ਦੀ ਕਲਾਸ ਬਹੁਤ ਜ਼ਰੂਰੀ ਹੁੰਦੀ ਹੈ ਤੇ ਬਾਈ ਉਹਨੂੰ ਅਸੀਂ ਮਿਸ ਬਿਲਕੁਲ ਵੀ ਨਹੀਂ ਕਰ ਸਕਦੇ, ਉਹਦੇ ਨਾਲ ਕੰਪਰੋਮਾਈਜ਼ ਹੋ ਹੀ ਨਹੀਂ ਸਕਦਾ। ਕੰਟੈਂਟ ਤੁਹਾਨੂੰ ਦੇਈ ਜਾ ਰਹੇ ਹਾਂ। ਇਹਦੇ ਨਾਲ ਨਾਲ ਹੀ ਆਪਣੇ ਕੋਲੇ ਉਸ ਤੋਂ ਬਾਅਦ ਫਿਰ ਲੈਂਗੁਏਜ ਕਲਾਸ ਹੋ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ 5 ਵਜੇ ਦੇ ਅਰਾਊਂਡ ਤੁਹਾਨੂੰ ਕੋਈ ਨਾ ਕੋਈ ਜਿਹੜੀ ਲੈਂਗੁਏਜ ਕਲਾਸ, ਜਿਵੇਂ ਕਿ ਪੰਜਾਬੀ ਚੱਲ ਰਹੀ ਹੈ, ਉਹ ਵੇਖਣ ਨੂੰ ਮਿਲ ਜਾਂਦੀ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਡੇਲੀ ਲਗਭਗ 8-9 ਘੰਟੇ ਦੀ ਪੜ੍ਹਾਈ ਕਰਦੇ ਹਾਂ ਤੇ ਤੁਹਾਨੂੰ ਆਨਸਰ ਲਿਖਣ ਨੂੰ ਘਰੋਂ ਮਿਲ ਜਾਂਦੇ, ਤੁਸੀਂ ਆਨਸਰ ਵੀ ਆਪਣੇ ਲਿਖ ਸਕਦੇ ਹੋ। ਸੋ ਇਹ ਆਪਣਾ ਇੱਕ ਲਗਭਗ ਟਾਈਮ ਸ਼ਡਿਊਲ ਹੈਗਾ। ਹੁਣ ਜੇ ਬੈਚ ਦੀ ਗੱਲ ਕਰ ਲਈਏ ਤਾਂ ਜੇ ਇਹ ਆਨਲਾਈਨ ਬੈਚ 16 ਦਸੰਬਰ ਦਾ ਸਟਾਰਟ ਹੋਇਆ ਹੋਇਆ ਆ ਤੇ ਕਿੰਨਾ ਟਾਈਮ ਹੋ ਗਿਆ? 1 ਮਹੀਨਾ ਤੇ 10 ਦਿਨ ਹੋ ਗਏ ਪੜ੍ਹਦਿਆਂ ਨੂੰ ਆਪਾਂ ਨੂੰ, ਠੀਕ ਹੈ। ਸੋ ਜਿਹੜੀਆਂ ਪੁਰਾਣੀਆਂ ਕਲਾਸਿਸ ਆ, ਉਹ ਰਿਕਾਰਡਿੰਗ ਫਾਰਮ ਦੇ ਵਿੱਚ ਪਈਆਂ ਹੋਣਗੀਆਂ। ਜੇ ਤੁਹਾਨੂੰ ਕੋਈ ਡਾਊਟ ਹੋਵੇ, ਤੁਸੀਂ ਸਾਨੂੰ ਡਾਊਟ ਪੁੱਛ ਸਕਦੇ ਹੋ। ਇਹਦੇ ਵਿੱਚ ਅਸੀਂ ਪੰਜਾਬੀ ਪਲੱਸ ਇੰਗਲਿਸ਼ ਦੋਨਾਂ ਲੈਂਗੁਏਜ ਦੇ ਵਿੱਚ ਪੜ੍ਹਾਉਂਦੇ ਆ, ਯਾਨੀ ਕਿ ਕੰਟੈਂਟ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲੂਗਾ ਤੇ ਇੰਗਲਿਸ਼ ਦੇ ਵਿੱਚ ਵੀ ਮਿਲੂਗਾ। ਉਹਦੇ ਲਈ ਸਾਡੇ ਟੈਲੀਗ੍ਰਾਮ ਦੇ ਗਰੁੱਪ ਆ, ਜਦੋਂ ਐਡਮਿਸ਼ਨ ਲਓਗੇ ਤੁਸੀਂ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਿਓ ਨਾਲ ਦੀ ਨਾਲ ਹੀ, ਸੋ that ਕਿ ਤੁਹਾਨੂੰ ਪੁਰਾਣੀਆਂ ਫਾਈਲਸ ਉੱਥੋਂ ਮਿਲ ਜਾਣਗੀਆਂ, ਤੁਸੀਂ ਉਹਨਾਂ ਨੂੰ ਡਾਊਨਲੋਡ ਕਰਕੇ ਪ੍ਰਿੰਟ ਵੀ ਕਢਾ ਸਕਦੇ ਹੋ। ਇਹਦੇ ਨਾਲ ਹੀ ਜੇ ਆਪਾਂ ਫੀਸ ਦੀ ਗੱਲ ਕਰ ਲਈਏ ਤਾਂ ਵੈਸੇ ਇਹਦੀ ਫੀਸ ਨਾਰਮਲ ਜਿਹੜੀ ਹੈਗੀ ਉਹ 17,600 ਰੁਪਈਆ ਹੈ, ਇਨਕਲੂਡਿੰਗ ਟੈਸਟ ਸੀਰੀਜ਼ ਇਹਦੇ ਵਿੱਚ ਇਨਕਲੂਡ ਹੈ, ਠੀਕ ਹੈ। ਬਟ ਹੁਣ <clears throat> republic ਡੇ ਦੇ ਕਰਕੇ ਦਾ ਜਿਹੜਾ ਪ੍ਰਾਈਸ ਹੈ, ਇਹਦੀ ਫੀਸ ਹੈ, ਉਹ 14,999 ਰੁਪਈਏ ਕਰ ਦਿੱਤੀ ਗਈ ਹੈ। ਸੋ ਇਹ ਅੱਜ ਤੇ ਕੱਲ ਤੱਕ ਹੀ ਰਹੂਗੀ, ਜ਼ਿਆਦਾ ਸਮਾਂ ਨਹੀਂ ਰਹੂਗੀ। ਸੋ ਜੇ ਤੁਸੀਂ ਐਡਮਿਸ਼ਨ ਲੈਣੀ ਆ ਤਾਂ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਬੈਚਸ ਨੂੰ ਜੁਆਇਨ ਕਰ ਸਕਦੇ ਹੋ, ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਨਾਲ ਨਾਲ ਹਾਂ, ਇਸੇ ਰਿਪਬਲਿਕ ਡੇ ਦੇ ਉੱਤੇ ਜਿਹੜੇ ਆਪਣੇ ਇੰਡੀਵਿਜੂਅਲ ਬੈਚ ਆ, ਪੰਜਾਬੀ ਦਾ, ਸਟੈਟਸ ਦਾ, ਇੰਗਲਿਸ਼ ਦਾ, ਐਸੇ ਦਾ, ਉਹਨਾਂ ਸਾਰੇ ਬੈਚਸ ਦਾ ਵੀ ਪ੍ਰਾਈਸ ਡ੍ਰੌਪ ਜਿਹੜਾ ਹੋ ਚੁੱਕਾ ਹੈ। ਆਮ ਦਿਨਾਂ ਵਿੱਚ ਇੰਡੀਵਿਜੂਅਲ ਬੈਚ ਦੀ ਜਿਹੜੀ ਫੀਸ ਹੈਗੀ ਆ 2999 ਹੁੰਦੀ ਹੈ, ਬਟ ਸਾਨੂੰ ਹੁਣ ਉਹ 2499 ਦੇ ਵਿੱਚ ਉਸ ਦੇ ਵਿੱਚ ਐਡਮਿਸ਼ਨ ਮਿਲ ਜਾਂਦੀ ਹੈ। ਸੋ ਤੁਸੀਂ ਉਹਦੇ ਲਈ ਵੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਕੋਈ ਗਾਈਡੈਂਸ ਲੈਣੀ ਹੋਵੇ, ਤਾਂ ਵੀ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਦੇ ਨਾਲ ਦੀ ਨਾਲ ਹੀ ਹਾਂ, ਟੈਸਟ ਸੀਰੀਜ਼ ਇਸ ਬੈਚ ਦੇ ਵਿੱਚ ਇਨਕਲੂਡ ਹੈ, ਧਿਆਨ ਰੱਖਿਓ। ਬਹੁਤ ਸਾਰੇ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਅਲੱਗ ਤੋਂ ਜੁਆਇਨ ਕਰਨੀ ਪਊਗੀ। ਨਹੀਂ ਬੱਚੇ, ਅਲੱਗ ਤੋਂ ਜੁਆਇਨ ਨਹੀਂ ਕਰਨੀ ਪੈਣੀ, ਇਨਕਲੂਡ ਹੀ ਹੈ ਸਾਡੇ ਕੋਲ। ਇੱਕ ਹੋਰ ਇੰਪੋਰਟੈਂਟ ਪੁਆਇੰਟ, ਜਦੋਂ ਤੁਸੀਂ ਤਿਆਰੀ ਕਰ ਰਹੇ ਹੋ ਤੇ ਜੇ ਤੁਸੀਂ ਸਾਨੂੰ ਮੰਨ ਲਓ ਕਿਤੇ ਮਿਲਣਾ ਚਾਹੁੰਦੇ ਹੋ, ਠੀਕ ਹੈ, ਗਾਈਡੈਂਸ ਤੁਸੀਂ ਚਾਹੁੰਦੇ ਹੋ ਕਿ ਸਰ ਅਸੀਂ ਤੁਹਾਨੂੰ ਆ ਕੇ ਮਿਲਣਾ ਵੀ ਆ, ਸੋ ਆਪਣਾ ਆਫਿਸ ਚੰਡੀਗੜ੍ਹ ਦੇ ਵਿੱਚ ਹੈ। ਕੋਈ ਵੀ ਗਾਈਡੈਂਸ ਚਾਹੀਦੀ ਆ, ਇਹ ਐਡਰੈਸ ਮੈਂ ਦੇ ਰਿਹਾ ਹਾਂ, ਇਸ ਐਡਰੈਸ ਤੇ ਪਹੁੰਚ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਆਪਦੇ ਕੋਈ ਨੋਟਸ ਦਿਖਾਉਣੇ ਆ, ਕੋਈ ਤਿਆਰੀ ਬਾਰੇ ਡਾਊਟ ਆ, ਕੁਝ ਵੀ ਹੈਗਾ ਆ, then ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਦੇਖ ਲਿਓ ਜੀ, ਠੀਕ ਹੈ। ਐਡਰੈਸ ਤੇ ਪਹੁੰਚਿਓ ਤੇ ਸਾਡੇ ਨਾਲ ਮਿਲ ਵੀ ਤੁਸੀਂ ਸਕਦੇ ਹੋ। ਸੋ I hope ਜਿਹੜਾ ਹੈਗਾ ਉਹ ਇੰਨੀ ਇਨਫੋਰਮੇਸ਼ਨ। ਹਾਂ, ਟੈਲੀਗ੍ਰਾਮ ਚੈਨਲ Punjab PCS mains warrior 2025-26, ਇਹ ਉਹਨਾਂ ਬੱਚਿਆਂ ਲਈ ਜਿਹੜੇ ਸੈਲਫ ਸਟੱਡੀ ਕਰ ਰਹੇ ਆ ਜਾਂ ਸਾਡੇ ਵੱਲੋਂ ਜਿੰਨੀ ਵੀ ਹੈਲਪ ਹੋ ਸਕਦੀ ਹੈ ਟੈਲੀਗ੍ਰਾਮ ਚੈਨਲ ਤੇ ਅਸੀਂ ਕਰ ਰਹੇ ਹਾਂ। ਤੁਸੀਂ ਵੀ ਇਸ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਸਕਦੇ ਹੋ। ਮੈਂ ਪਾਸੇ ਹਟ ਜਾਂਦਾ। ਹਾਂ, ਇਹ ਜਿਹੜੇ ਬੱਚੇ ਬੈਚ ਵਾਲੇ ਉਹਨਾਂ ਦਾ ਨਹੀਂ ਹੈਗਾ, ਨਾਰਮਲ ਬੱਚਿਆਂ ਲਈ ਹੈ। ਬੈਚ ਵਾਲੇ ਬੱਚਿਆਂ ਨੂੰ ਜੋ ਟੈਲੀਗ੍ਰਾਮ ਚੈਨਲ ਦਾ ਲਿੰਕ ਉਹ ਟੀਮ ਪ੍ਰੋਵਾਈਡ ਕਰੂਗੀ ਆਫਟਰ ਐਡਮਿਸ਼ਨ, ਸੋ ਨੰਬਰ ਦਿੱਤਾ, ਉੱਤੇ ਕਾਲ ਕਰ ਲਿਓ। ਬਾਕੀ ਇਸ ਗਰੁੱਪ ਦੇ ਵਿੱਚ ਵੀ ਮੈਂ ਡਿਟੇਲ ਪਾਉਂਦਾ ਰਹਿੰਦਾ ਹਾਂ ਬੈਚਸ ਦੀ, ਤਾਂ ਤੁਸੀਂ ਇੱਥੋਂ ਵੀ ਜੁਆਇਨ ਕਰ ਸਕਦੇ ਹੋ, ਇਨਫੋਰਮੇਸ਼ਨ ਲੈ ਸਕਦੇ ਹੋ। ਸੋ I hope, ਵਾਅਦਾ ਕਰੋ ਆਪਣੇ ਆਪ ਦੇ ਨਾਲ ਕਿ ਇਹ ਰਿਪਬਲਿਕ ਡੇ ਤੁਹਾਡੇ ਲਈ ਵਧੀਆ ਹੋਵੇ ਤੇ ਅਗਲਾ ਰਿਪਬਲਿਕ ਡੇ ਤੁਹਾਡੇ ਉੱਤੇ ਕੋਈ ਨਾ ਕੋਈ ਜ਼ਿੰਮੇਵਾਰੀ ਹੋਵੇ ਸਰਕਾਰੀ ਰੂਪ ਦੇ ਉੱਤੇ, ਠੀਕ ਹੈ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।